अंकुल तो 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 सर अपना ये जो समाला स्टेशन है उससे पहले ही पहले होगी तो उसमें तीन लेडीज उन्होंने हेल्प करी उसके बाद में जो वहाँ पे जो टी सी था उसने फिर इधर कॉन्टेक्ट किया फिर उन्होंने एम्बुलेंस मंगा लिया सोना चल रहा

ਹਾਂਜੀ ਅੱਜ ਸਵੇਰੇ 7 ਵਜੇ ਸਾਡੇ ਕੋਲ ਪੇਸ਼ੈਂਟ ਆਇਆ ਜੀ ਆਲਰੇਡੀ ਡਿਲੀਵਰੀ ਹੋ ਚੁੱਕੀ ਸੀ ਰੇਲਵੇ ਟ੍ਰੇਨ ਉਹਦੇ ਵਿੱਚ ਹੀ ਡਿਲੀਵਰੀ ਹੋ ਚੁੱਕੀ ਸੀ 8ਵਾਂ ਮਹੀਨੇ ਦੀ ਪ੍ਰੈਗਨੈਂਸੀ ਲੇਡੀ ਸੈ ਮੇਲ ਬੱਚਾ ਹੋਇਆ 2 ਕਿਲੋ weight ਹੈ ਜੀ ਉਹਦਾ ਦੋੱਚਾ ਦੇ ਬੱਚਾ ਦੋਨੇ ਤੰਦਰੁਸਤ ਨੇ ਡਿਲੀਵਰੀ ਟ੍ਰੇਨ 'ਚ ਹੀ ਹੋ ਗਈ ਸੀ ਸਾਡੇ ਕੋਲ ਲਈ ਹੋਇਆ ਮਾਤਾ ਦਾ ਨਾਮ ਹੈਗਾ ਜੀ ਸੋਨਮ ਹਾਂਜੀ ਇਹ ਲੁਧਿਆਣੇ ਤੋਂ ਜਾ ਰਹੇ ਸੀਗੇ बोल अंकुलवा हाँ जी सर अपना ये जो समाला स्टेशन है उससे पहले ही पहले हो गई तो उसमें थ्री लेडीज उन्होंने हेल्प करी उसके बाद में जो वहाँ पे जो के था उसने फिर इधर कांटेक्ट किया फिर उन्होंने एम्बुलेंस मंगा दी लिए सोना

ਹਾਂਜੀ ਅੱਜ ਸਵੇਰੇ 7 ਵਜੇ ਸਾਡੇ ਕੋਲ ਪੇਸ਼ੈਂਟ ਆਇਆ ਜੀ ਆਲਰੇਡੀ ਡਿਲੀਵਰੀ ਹੋ ਚੁੱਕੀ ਸੀ ਰੇਲਵੇ ਟ੍ਰੇਨ ਉਹਦੇ ਵਿੱਚ ਹੀ ਡਿਲੀਵਰੀ ਹੋ ਚੁੱਕੀ ਸੀ 8ਵੇਂ ਮਹੀਨੇ ਦੀ ਪ੍ਰੈਗਨੈਂਸੀ ਲੇਡੀ ਸਾਡੇ ਮੇਲ ਬੱਚਾ ਹੋਇਆ 2 ਕਿਲੋ weight ਹੈ ਜੀ ਉਹਦਾ ਦਿੱਚਾ ਤੇ ਬੱਚਾ ਦੋਨੇ ਤੰਦਰੁਸਤ ਨੇ ਡਿਲੀਵਰੀ ਟੇਨ ਚ ਹੀ ਹੋ ਗਈ ਸੀ ਸਾਡੇ ਕੋਲ ਲਈ ਹੋਈ ਹੈ ਮਾਤਾ ਦਾ ਨਾਮ ਹੈਗਾ ਜੀ ਸੋਨਮ ਜੀ ਜੇ ਪਤਾ ਰਹੇ ਕਿ ਕਿੱਥੇ ਜਾ ਰਹੇ ਸੀ ਪ੍ਰੈਕਟਿਸ ਹੋ ਰਹਾ ਏ ਲੁਧਿਆਣੇ ਤੋਂ ਜਾ ਰਹੇ ਸੀ